ਪੁਰਾਣੇ ਟਰੈਕਟਰ ਦੇਖੋ ਬਾਈ ਕਿੱਡੀ ਰੀਝ ਦੇ ਨਾਲ ਤਿਆਰ ਕਰਦੇ ਆ, ਬਹੁਤ ਘੈਂਟ look ਬਣਾ ਦਿੰਦੇ ਆ ਜਮਾਂ ਯਾਰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਦੋ ਚਾਰ ਮਿੰਟਾਂ ਦੇ ਵਿੱਚ ਹੀ ਟਰੈਕਟਰ ਦਾ ਨਕਸ਼ਾ ਬਦਲ ਦਿੰਦੇ ਆ।
Hello，大 家好，我是大岩哥，欢 迎大家收看。同 时把四台八 十 年代的 东方红拖拉 机恢复出厂设置。上 一期咱们 把这四台 东方红拖 拉机喷 完漆以后，现 在 开始组装，把 清 洗保养 完 的零部件给它抹上机油，方便润滑，然后给它装上。
ਬਹੁਤ ਘੈਂਟ ਚੀਜ਼ ਆ। ਦੇਖ ਲਓ ਜੀ, ਪੂਰੇ ਸਾਰਾ ਖੋਲ ਕੇ ਟਰੈਕਟਰ ਨੂੰ A to Z ਤੇ ਸਾਰੇ ਦੀ repair ਕਰਕੇ ਤੇ ਰੰਗ ਰੁੰਗ ਕਰਕੇ, ਸਾਰੇ ਦੇ ਰੰਗ ਮਾਰ ਕੇ ਤੇ ਸਾਰਾ ਖੋਲ ਕੇ ਦੁਬਾਰੇ ਜੜਦੇ ਆ ਤੇ ਕੱਲਾ ਕੱਲਾ ਪੁਰਜਾ ਅੱਡੋ ਅੱਡ ਕਰ ਦਿੰਦੇ ਆ ਉਸ ਦਾ, ਤੇ ਫਿਰ ਪੂਰੀ ਰੀਝ ਦੇ ਨਾਲ, ਸ਼ੌਂਕ ਦੇ ਨਾਲ, ਸ਼ਾਨਦਾਰ ਤਰੀਕੇ ਦੇ ਨਾਲ ਐਨ ਵਧੀਆ ਯਾਰ ਗੱਲ ਬਣਾ ਦਿੰਦੇ ਆ, ਐਂਡ ਗੱਲਬਾਤ ਲਾ ਦਿੰਦੇ ਆ।
感谢这一 路上所 有支持我 的大哥大姐们。想 想玩老 爷车也有十二个 年头了，光 东方红经我 手 不下三十台。对于这台 车，我还是有点发 言权的。这种小体 型的车，大家 都 很喜欢，摆 放起来方便，而且还 很能 出造型。
ਤੁਸੀਂ ਅੱਜ ਦੇਖੋ ਵੀ ਕਿਵੇਂ ਤਿਆਰ ਕਰਦੇ ਆ, ਕਿਵੇਂ ਕੀ ਜੁਗਾੜ ਲੱਗਦਾ ਉਹਦੇ ਵਿੱਚ, ਤੇ ਐਂ ਜਮਾਂ ਜਿਹੜਾ ਟਰੈਕਟਰ ਆਪਾਂ ਨੂੰ ਐਂ ਲੱਗਦਾ ਵੇਖਣ ਨੂੰ ਵੀ ਯਾਰ ਇਹ ਕਿਹੜਾ tractor ਹੈ, ਤੇ ਉਹੀ tractor ਨਾ ਅੰਦਰ ਬੜਕਾਂ ਮਾਰਨ ਲੱਗਦੇ ਆ।
你像 二手车展厅啊、农庄啊、饭店呀，有的公司甚 至 大院都 能展示，既 能体现 出 它的品味，又不 失老车 的味道。关 键它的性 价比真的很高，你们说对不对？
ਬਹੁਤ ਘੈਂਟ ਮਿਸਤਰੀ ਆ ਯਾਰ, ਤੇ ਜੁਗਾੜ ਵੀ ਬਹੁਤ ਤਕੜਾ ਇਹਨਾਂ ਕੋਲ।
有道理。装车的时 候，经常让我 们遇见一些 头疼的事儿，有一些线路 跟管儿 全部老化了，你想 找 原厂的配 件根本 找不着，各种螺丝我们都能 配上全新 的，有的东西 找了 好多地 方都找不着。
ਲਓ ਬਈ, ਐਂ ਪਾ ਪਾ ਕੇ ਤੇਲ ਪਿਸਟਨ ਤੇ ਸਲੀਬਾਂ ਤੇ ਇਹਨਾਂ ਦਾ ਸਾਰਾ ਡੰਗਾ ਐਂ ਤਿਆਰ ਕਰਦੇ ਤੇ ਮਸ਼ੀਨਾਂ ਦੇ ਨਾਲ check ਕਰਕੇ ਇਹਨੂੰ ਫੇਰ ਉਹ ਕਰਦੇ ਤੇ ਲਓ ਲਾਤਾ ਮੂਹਰੇ ਸ਼ੋਅ ਵਾਲਾ ਜੁਗਾੜ।
你 像这种小农 机的配件真的是 很难找，所以说啊，我们只能 有 时候让车 厂师傅给做，还有让我们的老师傅给改装 一下。
ਤੇ ਪੁਰਾਣੇ tractor ਦੀ ਯਾਰ ਗੱਲ ਹੀ ਹੋਰ ਬਣਾ ਦਿੰਦੇ ਆ, ਤੇ ਮਿਹਨਤ ਤਾਂ ਜ਼ਰੂਰ ਲੱਗ ਜਾਂਦੀ ਆ, ਤੇ ਪਰ ਚੀਜ਼ ਐਂ ਬਣ ਜਾਂਦੀ ਹੈ ਦੇਖਣ ਯੋਗ ਪੂਰੀ ਘੈਂਟ।
虽 然玩的是小型农用拖拉机，但 是我 感觉此 时此刻正在 看我视频的你，也 是一个十 分有 品位的人，对不对，大哥 大姐们？
ਅੱਜ ਕੱਲ੍ਹ ਤਾਂ ਬਾਈ ਦੁਨੀਆ ਦੇ ਬਾਰੇ ਬਾਰੇ ਜੱਗੇ ਕੀ ਤੋਂ ਕੀ ਬਣਾ ਦੇ, ਧੀਂਗ ਤੋਂ ਧੀਂਗ ਦੁਨੀਆ ਪਈ ਆ। ਤੇ ਲਓ ਬਈ ਆ ਇਹਦੇ ਵਿੱਚ ਲੱਦ ਲਿਆ ਸਮਾਨ ਥੱਲਾ ਤੇ ਟਾਇਰ ਲਿਆਂਦੇ, ਦੇਖੋ ਕਿੱਡੇ ਛੋਟੇ tyre ਆ।
用你 的大拇指双 击一下 屏幕，点个红心，加个关 注，给我一 点动力。这新衣服 穿上了，新 鞋子也得穿上，把轮胎 都给 它换上。
ਤੇ ਆਹ ਸੱਬਲ ਜੀ ਬੜੀ ਵੱਡੀ ਆ ਪਤੰਦਰਾਂ ਕੋਲੇ ਖੋਲ੍ਹਣ ਵਾਲੀ, ਤੇ ਟਾਇਰ ਦੀ ਯਾਰ ਰੂਹ ਬਦਲ ਦਿੰਦੇ ਆ, ਤੁਹਾਡਾ ਦੇਖ ਕੇ ਮਨ ਖੁਸ਼ ਹੋ ਜਾਊਗਾ ਤੇ video share ਜ਼ਰੂਰ ਕਰ ਦਿਓਗੇ।
我叫了 两个 流动补 胎的师傅，这样我们的效率 会 高一点。为 了让 这四台 东方红 早日出炉，我们六个人在干活，我 还得负责买东西，这 么贵呢？
ਲਓ ਬਈ ਫਿਰ ਦੇਖੋ ਯਾਰ ਕਿੰਨੇ ਜਾਣੇ ਲੱਗੇ ਪਏ ਤੇ ਕਿੰਨੇ tractor ਤਿਆਰ ਹੋਈ ਜਾਂਦੇ ਆ, ਤੇ ਕੰਮ ਬਹੁਤ ਚੱਲਦਾ ਇਹਨਾਂ ਦਾ ਬਾਈਆਂ ਦਾ।
买回来 以后，我还得马不停蹄的安 装。虽然咱们 是 修旧如旧，但是为了 保存的时间 更长一些，一些易老化的配件 全都得换 上新的。
ਤੇ ਮਗਰਿਆੜ ਮਗਰੂੜ ਤੁਸੀਂ ਦੇਖੋ ਯਾਰ, ਕਿਸੇ ਪਾਸੇ ਕੋਈ ਕਮੀ ਹੈ ਨਹੀਂ ਗੀ ਵੀ ਜਿਹੜਾ ਕੰਮ ਕਰਦੇ ਆ ਪੂਰੀ ਰੀਝ ਦੇ ਨਾਲ ਕਰਦੇ ਆ, ਸ਼ੌਂਕ ਦੇ ਨਾਲ।
嗯，包括这种 老式的机 油压力表，我也是找了好 几个地方才找着的。
ਤੇ ਆਹ ਲਾਤਾ ਸਪੀਡੋਮੀਟਰ ਵਾਲੇ ਗਰਮ ਵਾਲਾ ਜੁਗਾੜ, ਤੇ ਤੁਸੀਂ ਆਹ ਲਓ ਜੀ ਗੋਲੀਆਂ ਦੀਆਂ ਸਟੀਅਰਿੰਗ ਵਾਲੀਆਂ, ਆਹ ਜੁਗਾੜ ਐਂਡ ਕੱਪ ਤੇ ਬ੍ਰੇਕਾਂ ਵਾਲੇ ਜੁਗਾੜ ਸਾਰਾ।
新的，精神吧？还有，这拉杆上面的球头全部到位了，都是原厂 全新。翻新这 种老车，你必须得有时间 和精力，还 有 经验。
ਹੁਣ ਪੁਰਾਣਾ ਤੇਲ ਇਹਦੇ 'ਚ ਕੱਢੀ ਜਾਂਦੇ ਆ ਤੇ ਨਵਾਂ ਪਾਉਣਗੇ। ਦੇਖੋ ਕਿੰਨਾ ਗੰਦਾ ਤੇਲ ਆ ਪੁਰਾਣਾ, ਤੇ ਆਹ ਪਾਤਾ ਇਹਦੇ ਵਿੱਚ।
我们这 几 个人连续干了半个 月了，已经 接近尾声了。想想四台东 方红拖拉机 同时行 驶在路上，还挺 兴奋的。
ਦੇਖੇ ਤੁਸੀਂ ਬੜਕਾਂ ਮਾਰੂਗਾ ਯਾਰ ਟਰੈਕਟਰ, ਤੁਸੀਂ ਆਪ ਹੀ ਦੇਖ ਕੇ ਆਖੋਗੇ ਵਾਕਈ ਯਾਰ ਚੀਜ਼ ਵੀ ਤਿਆਰ ਕਰੀ ਆ, ਤਾਂ ਦੇਖ ਕੇ ਰੂਹ ਖੁਸ਼ ਹੋ ਗਈ।
加油吧，马上就能完成任务了。
ਸਾਰਾ ਅਗਲੇ ਹਿੱਸੇ ਦਾ, ਪਿਛਲੇ ਹਿੱਸੇ ਦਾ ਸਾਰਾ ਤੇਲ ਕੱਢ ਕੇ ਉਹਨੂੰ ਵਿੱਚੋਂ ਸਾਫ਼ ਕਰਕੇ ਫੇਰ ਨਵਾਂ ਤੇਲ ਪਾਉਂਦੇ ਆ ਇਹਦੇ ਵਿੱਚ। ਆਹ ਤਿਆਰ ਕਰਤਾ ਨਾ ਇਹਨੂੰ ਸਾਰਾ ਧੋ ਧੂ ਕੇ, ਹੁਣ ਇਹਦੇ 'ਚ ਨਵਾਂ ਤੇਲ ਪਾਉਂਦੇ ਆ, ਤੇ ਤੇਲ ਪਾ ਕੇ ਤਾਂ ਦੇਖੋ ਕਿੰਨਾ ਸੋਹਣਾ ਲੱਗਦਾ ਇਹ। ਸਲਾਈਸਰ ਵੀ ਦੂਜਾ ਲਾਇਆ ਇਹਦੇ, ਦੇਖੋ ਕਿੱਡੀ ਘੈਂਟ ਆ ਲੋਕਾਂ, ਗੱਲਬਾਤ ਹੀ and ਕਰਾਤੀ ਜਮਾ।
咱们这四台东方红拖拉机已经 安装好了，这是我换下来的轮胎。
ਲਓ ਬਈ ਆਹ ਪੁਰਾਣੇ ਟਾਇਰ ਸੀ ਇਹਦੇ, ਉਹ ਲਾਤੇ ਤੇ ਨਵੇਂ ਪਾਤੇ।
这种 前面这种 小 的轮 胎呢，都是 我按照原厂 一比一 找的，特 别的难找。
ਕਿੱਡਾ ਨਾਲੇ ਛੋਟਾ ਟਰੈਕਟਰ ਹੈ ਦੇਖਣ ਨੂੰ ਨਾਲ, ਪਹਿਲਾਂ ਪੁਰਾਣੇ ਜ਼ਮਾਨੇ 'ਚ ਐਸ ਲੋਡ ਸੀ ਤੇ ਹੁਣ ਬਣਾਤਾ ਜੀ ਇਹਨੂੰ ਇਸ ਤਰ੍ਹਾਂ।
包 括 这个 方向盘 也给它换好。关注我，下 一期我们把金 字画龙点睛，然后 摇 响它 开始路试。
ਚੀਜ਼ ਉਹੀ ਆ, ਕੱਲਾ ਬਸ ਇਹਦਾ ਰੰਗ ਕਰਿਆ ਤੇ ਹੋਰ ਇਹਦੇ ਮਾੜਾ ਮੋਟਾ ਜੁਗਾੜ ਬਦਲਦਾ।